ਰਿਜ਼ਰਵੇਸ਼ਨ ਦੇ ਉੱਪਰ ਗੱਲ ਕਰ ਰਹੇ ਸੀ ਮਿੰਟੂ ਜੀ ਆਪਾਂ ਕਿ ਰਿਜ਼ਰਵੇਸ਼ਨ ਨੂੰ ਲੈ ਕੇ ਹੁਣ ਸਫਾਈਆਂ ਕਿਉਂ ਦੇਣੀਆਂ ਪੈ ਰਹੀਆਂ ਭਾਜਪਾ ਦੀ ਵੱਡੀ ਲੀਡਰਸ਼ਿਪ ਨੂੰ ਖਾਸ ਕਰਕੇ?
ਦੇਖੋ, ਰਿਜ਼ਰਵੇਸ਼ਨ ਤੇ ਕੀ ਹੈ ਕਿ ਸਾਰੀ ਜਿਹੜੀ ਇਹ ਇਸ ਵੇਲੇ ਚੋਣ ਚੱਲਦੀ ਪਈ ਆ, ਉਹ ਟਿਕੀ ਹੋਈ ਆ ਸੰਵਿਧਾਨ ਬਚਾਉਣ ਤੇ। ਤਾਂ ਸੰਵਿਧਾਨ ਦੇ ਵਿੱਚ ਹੀ ਇੱਕ ਰਿਜ਼ਰਵੇਸ਼ਨ ਦੀ ਕਹਿ ਲਓ ਕਿ ਸੁਰੱਖਿਅਤਾ ਮਿਲੀ ਹੋਈ ਆ। ਸੰਵਿਧਾਨ ਗਿਆ ਤੇ ਉਹ ਬੁਨਿਆਦ ਡਿੱਗ ਪਏਗੀ।
ਜੀ।
ਇਹ ਮੈਸੇਜ ਹੇਠਾਂ ਤੱਕ Congress ਪਤਾ ਨਹੀਂ ਰੱਬੋਂ ਚਲੇ ਗਿਆ ਜਾਂ ਜਿੱਦਾਂ ਮਰਜ਼ੀ, Congress ਨੇ ਇੰਨਾ ਕੋਈ ਯਤਨ ਨਹੀਂ ਸੀ ਕੀਤਾ।
ਜੀ।
ਪਰ ਜਿਵੇਂ ਹੀ, ਕਿਉਂਕਿ ਹੋਇਆ ਕੀ, ਮੈਂ ਤੁਹਾਨੂੰ ਕੁਝ ਬਿਆਨ ਦੱਸ ਦਿੰਦਾ।
ਜੀ।
ਅਨੰਤ ਹੇਗੜੇ ਦਾ ਬਿਆਨ ਆ ਗਿਆ, ਅਰੁਣ ਗੋਇਲ ਦਾ ਬਿਆਨ ਆ ਗਿਆ, ਇੱਕ ਰਾਜਸਥਾਨ ਤੋਂ ਸੀ ਮਿਰਦਾ ਇਹਨਾਂ ਦੀ, ਉਹਦਾ ਬਿਆਨ ਆ ਗਿਆ।
ਜੀ।
ਇਹ ਸਾਰੇ ਐਮਪੀ ਦੇ ਉਮੀਦਵਾਰ ਜਾਂ ਐਮਪੀ।
ਜੀ।
ਫਿਰ ਇਸ ਤੋਂ ਇਲਾਵਾ ਇੱਕ ਵੱਡਾ ਬਿਆਨ ਆ ਗਿਆ Ayodhya 'ਚ ਜਿਹੜਾ ਲੱਲੂ ਸਿੰਘ ਹੈ ਉਹਦਾ।
ਜੀ।
ਇਹ ਸਾਰੇ ਬਿਆਨਾਂ ਦੇ ਵਿੱਚ ਸਾਂਝੀ ਗੱਲ ਇਹ ਸੀਗੀ ਕਿ ਸਾਨੂੰ ਚਾਰ ਸੌ ਤੋਂ ਪਾਰ ਟਪਾ ਦਿਓ, ਅਸੀਂ ਸੰਵਿਧਾਨ ਦੀ ਵਾਟ ਲਾ ਦੇਣੀ ਆ।
ਜੀ।
ਮਤਲਬ ਕਿ ਸੰਵਿਧਾਨ ਨੂੰ ਸੋਧਾ ਲੱਗੇਗਾ, ਸੋਧਾਂਗੇ। ਤਾਂ ਉਹ ਜਿਹੜੀ ਗੱਲ Congress ਨੇ ਪਚਾਉਣ ਦਾ ਯਤਨ ਕੀਤਾ, ਉਹ ਇਹਨਾਂ ਨੇ ਆਪਣੇ ਆਪ ਹੀ ਫਿਰ ਪਚਾ ਦਿੱਤੀ।
ਜੀ।
ਤਾਂ ਉਹਦੇ 'ਚ ਘਿਰ ਗਏ। ਹੁਣ ਗੱਲ ਇਹ ਆ ਕਿ RSS ਨੂੰ ਖੁਦ ਮੈਦਾਨ 'ਚ ਉਤਰਨਾ ਪਿਆ। ਮੋਹਨ ਭਾਗਵਤ ਕਹਿ ਰਹੇ ਨੇ ਕਿ ਵੇਖੋ ਜੀ, ਮੈਂ ਤੇ ਮਤਲਬ ਕਿ ਇਹੋ ਕਹਿਣਾ ਆ ਕਿ ਸੰਘ ਕਦੇ ਵੀ ਜੋ ਸੰਵਿਧਾਨ ਸੰਮਤ ਰਿਜ਼ਰਵੇਸ਼ਨ ਹੈ ਉਹਦੇ ਖਿਲਾਫ ਨਹੀਂ ਰਿਹਾ।
ਜੀ।
ਯਾਨੀ ਖੁਦ Narendra Modi ਨੂੰ ਤੇ ਸਫਾਈਆਂ ਦੇਣੀਆਂ ਹੀ ਪਈਆਂ। ਇਸ ਨੈਰੇਟਿਵ ਨੂੰ, ਇਸ ਬਿਰਤਾਂਤ ਨੂੰ ਕਾਟ ਕਰਨ ਵਾਸਤੇ ਉਹਨਾਂ ਨੇ ਮੁਸਲਮਾਨਾਂ ਵਾਲਾ ਪੱਤਾ ਤੇ ਖੇਡੇ ਖੇਡਿਆ, ਬਲਕਿ ਮੋਹਨ ਭਾਗਵਤ ਨੂੰ ਖੁਦ ਮੈਦਾਨ 'ਚ ਆਉਣਾ ਪਿਆ। ਤੁਸੀਂ ਸਮਝ ਸਕਦੇ ਹੋ ਨਾ ਕਿ ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਬੇੜੀ ਹੈ ਉਹ ਮਝਧਾਰ 'ਚ ਫਸ ਗਈ।
ਜੀ।
ਹੁਣ ਜਿਹੜੀ ਉਹ ਗੱਲ ਕਹਿ ਰਹੇ ਨੇ ਕਿ ਸੰਘ ਇਹਦਾ ਕਦੇ ਵਿਰੋਧੀ ਨਹੀਂ ਰਿਹਾ ਰਿਜ਼ਰਵੇਸ਼ਨ ਦਾ, ਤਾਂ ਦੇਖੋ ਇਤਿਹਾਸ ਦੇ ਪੰਨੇ ਪਲਟ, ਪਹਿਲੀ ਗੱਲ ਤੇ ਇਹ ਹੈ ਕਿ ਜੋ ਮੈਂ ਕਹਿੰਦਾ ਕਿ WhatsApp ਗਿਆਨ ਤੋਂ ਤੁਹਾਨੂੰ ਚੀਜ਼ਾਂ ਪ੍ਰਾਪਤ ਨਹੀਂ ਹੁੰਦੀਆਂ। ਤੁਹਾਡਾ ਕੋਈ ਵਿਚਾਰਕ ਵਿਰੋਧੀ ਹੈ ਨਾ, ਸਭ ਤੋਂ ਪਹਿਲਾਂ ਤੁਹਾਨੂੰ ਉਹਨੂੰ ਪੜ੍ਹਨਾ ਪੈਂਦਾ ਹੈ।
ਜੀ।
ਸਭ ਤੋਂ ਪਹਿਲਾਂ ਉਹਦੇ ਬਾਰੇ ਜਾਣਨਾ ਪੈਂਦਾ ਹੈ। ਤਾਂ ਇਹਨਾਂ ਦੇ ਜੇ ਤੁਸੀਂ ਪੜ੍ਹੋਗੇ, ਸਾਰਾ ਕੁਝ ਔਨ ਰਿਕਾਰਡ ਪਿਆ ਹੈ। ਮਹਾਤਮਾ ਗਾਂਧੀ ਦਾ ਵੀ ਸਭ ਕੁਝ ਔਨ ਰਿਕਾਰਡ ਪਿਆ, ਸਾਵਰਕਰ ਦਾ ਵੀ ਪਿਆ, ਗੋਲਵਲਕਰ ਦਾ ਵੀ ਪਿਆ, ਸਾਰਿਆਂ ਦਾ ਔਨ ਰਿਕਾਰਡ ਪਿਆ। ਲੋੜ ਤੇ ਹੁੰਦੀ ਹੈ ਪੜ੍ਹਨ ਦੀ, ਪਰ ਸਾਡੇ ਬੰਦੇ ਪੜ੍ਹਦੇ ਹੀ ਨਹੀਂ, ਇੰਡੀਅਨ ਲੋਕ ਪੜ੍ਹਦੇ ਨਹੀਂ ਹੈ।
ਜੀ।
ਹੁਣ ਇਹਨਾਂ ਨੇ ਸਫਾਈ ਦਿੱਤੀ ਖੁਦ ਜਿਹੜੇ ਇਹ ਭਾਗਵਤ ਜੀ ਆ ਨਾ, ਦੋ ਹਜ਼ਾਰ ਪੰਦਰਾਂ ਚ ਜਦੋਂ Narendra Modi ਸਰਕਾਰ ਬਣੀ ਨੂੰ ਇੱਕ ਸਾਲ ਹੋਇਆ ਸੀਗਾ ਤੇ ਇਹਨਾਂ ਨੇ ਸਮੀਖਿਆ ਦੀ ਗੱਲ ਕੀਤੀ ਸੀਗੀ, ਰਿਜ਼ਰਵੇਸ਼ਨ ਸਮੀਖਿਆ ਦੀ। ਫਿਰ ਤੁਸੀਂ ਅੱਗੇ ਆ ਜਾਓ, ਮੈਨੂੰ ਯਾਦ ਹੈ ਕਿ ਜਿਸ ਵੇਲੇ ਬੰਗਾ ਨਹੀਂ ਬਿਹਾਰ ਦਾ ਚੱਲ ਰਿਹਾ ਸੀਗਾ ਇਲੈਕਸ਼ਨ, ਉਸ ਵੇਲੇ ਵੀ ਇਹਨਾਂ ਨੇ ਸਮੀਖਿਆ ਦੀ ਗੱਲ ਕਰ ਦਿੱਤੀ, ਰੌਲਾ ਪੈ ਗਿਆ ਕਿਉਂਕਿ ਬਿਹਾਰ ਦਾ ਇਲੈਕਸ਼ਨ ਸੀਗਾ। ਤਾਂ ਇਹਨਾਂ ਨੂੰ ਗੱਲ ਪਲਟਣੀ ਪਈ ਉਸ ਵੇਲੇ ਕਿ ਨਹੀਂ ਨਹੀਂ ਨਹੀਂ, ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਇੱਥੋਂ ਸ਼ੁਰੂ ਹੋ ਜਾਓ ਤੁਸੀਂ ਜੇ ਖਾਸ ਤੌਰ ਤੇ ਤੁਸੀਂ ਦੇਖੋਗੇ ਗੋਲਵਲਕਰ ਦਾ ਵੀ ਪੜ੍ਹਨਾ ਹੋਵੇ ਤੁਸੀਂ, ਮੈਂ ਤੁਹਾਨੂੰ ਦੱਸ ਦਿੰਨਾ ਕਿ ਇਹਨਾਂ ਨੇ ਇੱਕ ਨਾ ਆਰਐਸਐਸ ਵਾਲਿਆਂ ਨੇ ਪ੍ਰਕਾਸ਼ਨ ਆਪਣਾ ਹੀ ਰੱਖਿਆ ਹੋਇਆ, ਤਾਂ ਉਹਦਾ ਮੈਨੂੰ ਨਾਂ ਤਾਂ ਨਹੀਂ ਹੈ, ਸਾਹਿਤ ਸਿੰਧੂ ਕੁਛ ਇਸ ਕਰਕੇ ਇਸ ਤਰ੍ਹਾਂ ਦਾ ਪ੍ਰਕਾਸ਼ਨ, ਉਹਦੇ ਪ੍ਰਕਾਸ਼ਨ ਦੇ ਵਿੱਚ ਹੀ ਇਹਨਾਂ ਨੇ ਕਿਤਾਬ ਛਾਪੀ ਆ ਬੰਚ ਆਫ ਥਾਟਸ ਉਹਦਾ ਤਿੰਨ ਸੌ ਛਪੰਜਾ ਨੰਬਰ ਪੇਜ ਪੜ੍ਹ ਲਓ, ਉਹਦੇ ਵਿੱਚ ਇੱਕ ਚੈਪਟਰ ਆਏਗਾ ਅਛੂਤ, ਸਰਾਪ ਅਤੇ ਇਲਾਜ ਪੰਜਾਬੀ ਚ ਅਨੁਵਾਦ ਕਰ ਰਿਹਾ।
ਜੀ। ਜੀ ਜੀ। ਜੀ,
ਉਹਦੇ 'ਚ ਚਲੇ ਜਾਓ, ਤੁਹਾਨੂੰ ਸਪਸ਼ਟ ਰੁਖ ਪਤਾ ਲੱਗ ਜਾਏਗਾ ਕਿ ਗੋਲਵਲਕਰ ਕਿਸ ਤਰ੍ਹਾਂ ਦਾ ਰੁਖ ਰੱਖਦੇ ਸੀ। ਇਹਨਾਂ ਦੀ ਲਿਖਤ ਦੇ ਵਿੱਚ ਆ ਉਹ ਤੇ ਇੱਥੋਂ ਤੱਕ ਕਹਿੰਦੇ ਨੇ ਕਿ ਬਈ ਇਹ ਜਿਹੜਾ ਹੈਗਾ ਆ ਹਰੀਜਨ, ਉਹ ਸ਼ਬਦ ਇਸਤੇਮਾਲ ਕਰਦੇ ਸਨ ਕਿ ਇਹ ਕਿਤੇ ਨਾ ਕਿਤੇ ਕਹਿ ਲਓ ਕਿ ਦੂਜਿਆਂ ਵਾਸਤੇ ਸਾੜਾ ਹੈ ਇਹ ਮਤਲਬ ਕਿ ਸਮਾਜਿਕ ਤੌਰ ਤੇ ਜਾਂ ਸਿੱਖਿਆ ਦੇ ਤੌਰ ਤੇ ਪਛੜਿਆਂ ਨੂੰ ਨਹੀਂ, ਆਰਥਿਕ ਲਿਹਾਜ਼ ਨਾਲ ਮਿਲਣਾ ਚਾਹੀਦਾ।
ਜੀ।
ਯਾਨੀ ਉਹ ਖੁੱਲ੍ਹੇ ਰੂਪ ਦੇ ਵਿੱਚ ਨਾ ਸਿਰਫ ਇਹਦੀ ਮੁਖਾਲਫਤ ਕਰਦੇ ਆ ਬਲਕਿ ਇੱਕ ਹੋਰ ਝੂਠ ਬੋਲਦੇ ਆ ਪੈਰੇ ਦੇ ਵਿੱਚ, ਸ਼ੁਰੂਆਤੀ ਪੈਰੇ ਦੇ ਵਿੱਚ, ਕਿ ਅੰਬੇਦਕਰ ਨੇ ਇਸ ਨੂੰ ਮਹਿਜ਼ ਦਸ ਸਾਲ ਵਾਸਤੇ ਦਿੱਤਾ ਸੀਗਾ, ਜਦ ਕਿ ਬਿਲਕੁਲ ਕੋਰਾ ਝੂਠ ਹੈ ਜਿਹੜਾ ਕਿ Narendra Modi ਗਵਰਨਮੈਂਟ ਦੇ ਆਉਣ ਤੋਂ ਬਾਅਦ ਬਹੁਤ ਜ਼ੋਰਦਾਰ ਤਰੀਕੇ ਨਾਲ ਫੈਲਾਇਆ ਗਿਆ।
ਜੀ ਜੀ।
ਉਹ ਰਿਜ਼ਰਵੇਸ਼ਨ ਸੀਗਾ ਜਿਹੜਾ ਵਿਧਾਨ ਸਭਾ ਜਾਂ ਲੋਕ ਸਭਾ ਵਾਸਤੇ ਸੀ। ਜੇ ਤੁਸੀਂ ਸੰਵਿਧਾਨ ਸਭਾ ਦੀਆਂ ਬੈਠਕਾਂ ਦੇ ਵਿੱਚ ਜੋ ਭਾਸ਼ਣ ਹੈ ਅੰਬੇਦਕਰ ਸਾਹਿਬ ਦਾ ਇਹ ਭਾਸ਼ਣ ਪੜ੍ਹ ਲਓਗੇ ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਸੀਗਾ ਕਿ ਬਈ ਉਹਨਾਂ ਨੇ ਇੱਕ ਕੋਟੇਸ਼ਨ ਵੀ ਉੱਥੇ ਕੋਟ ਕੀਤੀ ਸੀਗੀ ਸ਼ਾਇਦ ਕਿ ਵੱਡਾ ਸਮਾਜ ਬਣਾਉਣ ਵਾਸਤੇ ਵੱਡਾ ਦਿਲ ਕਰਨ ਦੀ ਜ਼ਰੂਰਤ ਆ ਤਾਂ ਉਹਨਾਂ ਨੇ ਕਿਹਾ ਕਿ ਹਾਲਾਂਕਿ ਮੈਂ ਸਹਿਮਤ ਨਹੀਂ ਹਾਂ ਦਸ ਸਾਲ ਦੇ ਸਮੇਂ ਵਾਸਤੇ, ਉਹਦੇ ਲਈ ਵੀ ਸਹਿਮਤ ਨਹੀਂ ਸਨ ਪਰ ਫਿਰ ਵੀ ਕਿਉਂਕਿ ਦੂਜੇ ਸਾਥੀ ਚਾਹੁੰਦੇ ਆ ਕਿ ਆਪਾਂ ਬਾਅਦ ਦੇ ਵਿੱਚ ਇਹ ਜਿਹੜੀ, ਕਿਉਂਕਿ ਹੁੰਦਾ ਕੀ ਹੈ ਕਿ ਮੁਸਲਮਾਨਾਂ ਨੂੰ ਬਹੁਤ ਪਹਿਲਾਂ ਸਿਆਸੀ ਤੌਰ ਤੇ, ਨੁਮਾਇੰਦਗੀ ਤੌਰ ਤੇ, ਯਾਨੀ ਜੋ ਸੀਟਾਂ ਸੀਗੀਆਂ ਐਮਐਲਏ ਟਾਈਪ ਕਹਿ ਲਓ ਅਸੈਂਬਲੀ ਦੀਆਂ, ਤਾਂ ਉਹਨਾਂ ਨੂੰ ਰਿਜ਼ਰਵੇਸ਼ਨ ਮਿਲ ਗਿਆ ਦਲਿਤਾਂ ਨੂੰ ਬਹੁਤ ਪਛੜ ਕੇ ਮਿਲਿਆ ਨਾ ਤਾਂ ਉਹ ਚਾਹੁੰਦੇ ਸੀਗੇ ਕਿ ਦਸ ਸਾਲ ਦਾ ਜਿਹੜਾ ਆਪਾਂ ਰਿਵਿਊ ਟਾਈਮ ਇੱਕ ਰੱਖਣਾ, ਇਹ ਵੀ ਨਾ ਰੱਖਿਆ ਜਾਵੇ ਪਰ ਇਹ ਇਹਨੂੰ ਜੋੜ ਰਹੇ ਜੋੜ ਲੈਂਦੇ ਆ ਕਿ ਯਾਨੀ ਜੋ ਨਿਯੁਕਤੀਆਂ ਦੇ ਵਿੱਚ ਜਾਂ ਸਿੱਖਿਆ ਸੈਕਟਰ ਦੇ ਵਿੱਚ ਜੋ ਰਿਜ਼ਰਵੇਸ਼ਨ ਆ ਕਿ ਉਹ ਦਸ ਸਾਲ ਵਾਸਤੇ ਸੀ।
ਜੀ ਜੀ। ਜੀ, ਜੀ। ਜੀ। ਜੀ।
ਗੋਲਵਲਕਰ ਉੱਥੇ ਹੀ ਝੂਠ ਬੋਲ ਦਿੰਦਾ ਹੈ।
ਜੀ।
ਜੇ ਅੱਗੇ ਆਓਗੇ ਤਾਂ ਸਾਵਰਕਰ ਨੇ ਵੀ ਜੋ, ਕਿਉਂਕਿ ਸਾਵਰਕਰ ਦਾ ਵੀ ਸਾਰਾ ਕੁਝ ਜਿਹੜਾ ਔਨ ਰਿਕਾਰਡ ਹੈ, ਜੇ ਤੁਸੀਂ ਜਾਣਾ ਹੋਵੇ ਸਾਵਰਕਰ ਡਾਟ ਓ ਆਰ ਜੀ, ਉੱਥੇ ਸਭ ਕੁਝ ਪਿਆ ਵਾ, ਜਾ ਕੇ ਪੜ੍ਹ ਲਓ। ਹਿੰਦੂ ਮਹਾਸਭਾ ਦੇ ਜਦੋਂ ਉਹ ਪ੍ਰਧਾਨ ਬਣ ਗਏ ਤਾਂ ਉਹ ਉਸ ਵੇਲੇ ਉਸ ਵੇਲੇ ਉਹਨਾਂ ਨੇ ਵੀ ਤੇ ਇਹੀ ਗੱਲਾਂ ਕਹੀਆਂ।
ਜੀ।
ਮਨਮੋਹਨ ਵੈਦ ਨੇ ਆ ਥੋੜਾ ਸਮਾਂ ਪਹਿਲਾਂ ਹੀ ਇਸ ਨੂੰ ਕਿਹਾ ਸੀਗਾ ਕਿ ਇਹ ਜੋ ਰਿਜ਼ਰਵੇਸ਼ਨ ਆ, ਇਹਦੀ ਭਾਰਤ ਦੇ ਵਿੱਚ ਕੋਈ ਲੋੜ ਹੀ ਨਹੀਂ, ਕਿਉਂਕਿ ਇਹ ਸਮਾਜ ਦੇ ਵਿੱਚ ਇੱਕ ਪਾੜਾ ਪੈਦਾ ਕਰਦਾ ਹੈ।
ਜੀ।
ਤਾਂ ਮਨਮੋਹਨ ਵੈਦ ਵੀ ਇਹਨਾਂ ਦੇ ਬਹੁਤ ਤਗੜੇ ਕਹਿ ਲਓ ਕਿ ਵਿਦਵਾਨ ਆ। ਤਾਂ ਕੁੱਲ ਮਿਲਾ ਕੇ ਤੁਸੀਂ ਖੁਦ ਦੇਖ ਲਓ, ਮੋਹਨ ਭਾਗਵਤ ਤੋਂ ਲੈ ਕੇ ਆ ਹੋਰ ਛੱਡੋ, ਅਮਿਤ ਮਾਲਵੀਆ ਦਾ ਟਵੀਟ ਇਹਨੇ ਡਿਲੀਟ ਕਰ ਦਿੱਤਾ, ਇਹ ਵੀ ਰਿਜ਼ਰਵੇਸ਼ਨ ਵਿਰੋਧੀ ਸੀਗਾ।
ਜੀ। ਜੀ।
ਫਿਰ ਇਸ ਤੋਂ ਇਲਾਵਾ ਇਹਨਾਂ ਦਾ ਇੱਕ ਹੋਰ ਆ ਸੂਰੀਆ ਕਰਕੇ ਐਮਪੀ, ਉਹਦਾ ਟਵੀਟ ਆਇਆ ਸੀਗਾ, ਉਸਨੇ ਤੇ ਇਸ ਨੂੰ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਦਲਦਲ ਦਾ ਨਾਮ ਦਿੱਤਾ ਸੀਗਾ। ਸੋ ਇਸ ਤਰ੍ਹਾਂ ਦੇ ਬਿਆਨ ਹੈਗੇ ਆ। ਤਾਂ ਰਿਜ਼ਰਵੇਸ਼ਨ ਦੇ ਨਾਂ ਤੇ ਹੁਣ ਜੋ ਮਰਜ਼ੀ ਪੋਚਾ ਮਾਰੀ ਜਾਣ, ਤਾਂ ਸਭ ਕੁਝ ਪਿਆ, ਸਾਰਾ ਕੁਝ ਔਨ ਰਿਕਾਰਡ ਪਿਆ ਕਿ ਮਨੂ ਸਿਮਰਤੀ ਦੇ ਹੱਕ ਵਿੱਚ ਕੌਣ ਸੀਗਾ।
ਜੀ। ਜੀ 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 ਗੱਲ ਬਿਲਕੁਲ ਠੀਕ ਹੈ ਤੁਹਾਡੀ। ਇਧਰਲੇ ਪਾਸਿਓਂ ਹਰਪ੍ਰੀਤ ਜੀ, ਧੰਨਵਾਦ ਸੀ ਕੰਟਰੀਬਿਊਟ ਕੀਤਾ। ਨਾਲ ਹੀ ਮਿੰਟੂ ਜੀ ਪੁੱਛਦੇ ਪਏ ਜੀ, ਮੋਦੀ ਨੇ ਬਿਆਨ ਦਿੱਤਾ, ਕਹਿੰਦੇ ਕਿ ਜੀ ਅੰਬਾਨੀ ਅਡਾਨੀ ਨੇ ਜਿਹੜਾ ਬਲੈਕ ਮਨੀ ਆ ਉਹ Congress ਨੂੰ ਦਿੱਤਾ ਜੀ, ਇਹਦਾ ਮਾਇਨਾ ਕੀ ਆ ਕਹਿੰਦੇ ਕਿ ਜੀ?
ਦੇਖੋ, ਗੱਲ ਇਹ ਆ ਕਿ ਉਹਨਾਂ ਨੇ ਸ਼ਾਇਦ ਇਸ ਚੁੱਪੀ ਤੇ ਹੀ ਸਵਾਲ ਖੜੇ ਕੀਤੇ ਕਿ ਹੁਣ ਤੁਸੀਂ ਕਿਉਂ ਨਹੀਂ ਬੋਲ ਰਹੇ ਇਲੈਕਸ਼ਨ ਦੇ ਵਿੱਚ।
ਜੀ ਜੀ।
ਰਾਹੁਲ ਗਾਂਧੀ ਦੀ ਚੁੱਪੀ ਤੇ ਸਵਾਲ ਖੜਾ ਕੀਤਾ ਕਿ ਹੁਣ ਤੁਸੀਂ ਅੰਡਾ ਅਡਾਨੀ ਜਾਂ ਅੰਬਾਨੀ ਦਾ ਨਾਂ ਕਿਉਂ ਨਹੀਂ ਲੈਂਦੇ, ਕੀ ਤੁਹਾਨੂੰ ਮਾਲ ਪਾਣੀ ਮਿਲ ਗਿਆ?
ਜੀ।
ਮਤਲਬ ਕਿ ਉਹ ਉਸੇ ਤਰ੍ਹਾਂ ਦੀ ਗੱਲ ਕਹੀ ਹੈ ਕਿ ਜਿਸ ਤਰ੍ਹਾਂ ਮੈਨੂੰ ਤੁਸੀਂ ਕਹਿੰਦੇ ਹੋ ਕਿ ਹਮ ਦੋ ਹਮਾਰੇ ਦੋ, ਤਾਂ ਹੁਣ ਚੁੱਪ ਕਿਉਂ ਕਰ ਗਏ?
ਜੀ
ਪਰ Congress ਕੁਝ ਸੋਚ ਕੇ ਚੁੱਪ ਕਰ ਗਈ ਹੈ।
ਜੀ।
ਵੈਸੇ ਇਹ ਨਹੀਂ ਹੈ ਕਿ Congress ਨੇ ਕਦੇ ਕਾਰਪੋਰੇਟ ਨੂੰ ਪ੍ਰਮੋਟ ਨਹੀਂ ਕੀਤਾ ਜਾਂ ਕਾਰਪੋਰੇਟ ਦੇ ਪੱਖ 'ਚ ਨਹੀਂ ਹੈ। ਨਵਉਦਾਰਵਾਦੀ ਨੀਤੀਆਂ ਲਿਆਇਆ ਕੌਣ ਹੈ?
ਜੀ।
ਅੰਬਾਨੀ ਹੋਰੀ। ਇਹ ਜਿਹੜਾ ਰਾਮਦੇਵ ਆ, ਇਹ ਇਹਦਾ ਵੀ ਇਤਿਹਾਸ ਪੜ੍ਹ ਕੇ ਦੇਖ ਲਓ, ਇਹ Congress ਦੇ ਰਾਜ ਦੇ ਵਿੱਚ ਹੀ ਜ਼ਿਆਦਾ ਵਧਿਆ ਫੁੱਲਿਆ।
ਜੀ।
ਆਸਾਰਾਮ ਦੇਖ ਲਓ, ਉਹਦਾ ਜਿੰਨਾ ਵੀ ਪਸਾਰ ਹੋਇਆ ਸੀਗਾ ਗੁਜਰਾਤ ਵਾਲੀ ਸਾਈਡ Congress ਵੇਲੇ ਹੀ ਹੋਇਆ ਸੀ। ਬਾਬਿਆਂ ਤੋਂ ਲੈ ਕੇ ਕਾਰਪੋਰੇਟ ਜਿਹੜਾ ਉਹ Congress ਦੇ ਰਾਜ 'ਚ ਵਧਿਆ ਫੁੱਲਿਆ ਤਾਂ ਐਨ ਇਲੈਕਸ਼ਨ ਦੇ ਮੌਕੇ ਤੇ ਫਿਰ ਹੁੰਦਾ ਹੀ ਆ ਕਿ ਯਾਰ ਧੰਨਾ ਸੇਠ ਹੁਣ ਕਿਉਂ ਨਾਰਾਜ਼ ਕਰਨੇ ਆ।
ਜੀ।
ਤਾਂ ਉਹਨਾਂ ਦੀ ਆਪਣੀ ਇੱਕ ਰਣਨੀਤੀ ਹੈ ਕਿ ਇਸ ਤਰ੍ਹਾਂ ਦੀ ਪਾਲਾਬੰਦੀ ਨਾ ਕਰੋ, ਸਿੱਧਾ ਖੇਡੋ ਕਿ ਸੰਵਿਧਾਨ ਦੀ ਕਾਪੀ ਰੱਖੋ, ਲੋਕਾਂ ਨੂੰ ਦਿਖਾਓ ਕਿ ਵੀ ਇਹ ਚੱਲਿਆ, ਅਸੀਂ ਇਹਨੂੰ ਬਚਾਉਣ ਲਈ ਆਪਦੀ ਜਾਨ ਦੀ ਬਾਜੀ ਲਾ ਦਿਆਂਗੇ।
ਜੀ।
ਸੋ Narendra Modi, ਤੁਸੀਂ ਆ ਦੇਖ ਲਓ, ਅਡਾਨੀ ਅੰਬਾਨੀ ਨੂੰ ਖਿੱਚ ਲਿਆਏ ਆ, ਜਦ ਕਿ ਕੌਣ, ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ ਕਿ Narendra Modi ਨੂੰ ਬਚਾਉਣ ਵਾਲੇ ਕੁਝ ਜਿਹੜੇ ਉਸ ਵੇਲੇ ਕਾਰਪੋਰੇਟੀ ਸੀਗੇ, ਤਾਂ ਉਹਨਾਂ ਦੇ ਵਿੱਚੋਂ ਇਹ ਮੋਹਰੀ ਸੀਗੇ ਸੱਜਣ, ਰਾਤੋਂ ਰਾਤ ਦਿੱਲੀ ਆਏ, ਇੱਕ ਬਹੁਤ ਵੱਡਾ ਕਾਰੋਬਾਰੀ ਹੱਥਾਂ ਹੇਠ ਕੀਤਾ ਤੇ ਫਿਰ ਗੁਜਰਾਤ ਵਾਈਬ੍ਰੈਂਟ ਪ੍ਰੋਗਰਾਮ ਰੱਖਿਆ Narendra Modi ਦੇ ਹੱਕ ਦੇ ਵਿੱਚ ਜਿਹੜਾ ਹਾਲੇ ਵੀ ਚੱਲਦਾ।
ਜੀ,
ਤਾਂ ਮਤਲਬ ਕਿ ਕੌਣ, ਅੱਛਾ ਜਦੋਂ ਸਹੁੰ ਚੁੱਕਣ ਆਏ ਸੀ ਜਹਾਜ਼ ਕਿਹਦਾ ਸੀਗਾ?
ਤਾਂ ਗੱਲ ਇਹ ਆ ਕਿ ਇਹ ਤਾਂ ਹੁਣ ਐਵੇਂ ਫਸਾਉਣ ਦਾ ਯਤਨ ਕਰਦੇ ਆ, ਮਤਲਬ ਕਿ ਇਹ ਜਿਸ ਜਿੱਥੇ ਖੜ ਰਹੇ ਆ ਨਾ, ਮੈਂ ਇੱਕ ਸੱਜਣ ਦੀ ਟਿੱਪਣੀ ਸੁਣ ਕੇ ਬੜਾ ਹੈਰਾਨ ਹੋਇਆ। ਉਹਨੇ ਕਿਹਾ ਕਿ ਇਹਦੀ ਹਾਲਤ ਜਿਹੜੀ ਆ ਹੁਣ ਉਸ ਕਪਤਾਨ ਵਰਗੀ ਆ ਜਿਵੇਂ ਨਾ ਪੁਰਾਣੇ ਸਮੇਂ 'ਚ ਇੱਕ ਬੈਟਸਮੈਨ ਹੁੰਦਾ ਸੀ ਸਨਤ ਜੈਸੂਰੀਆ, ਉਹ ਜਦੋਂ ਮਾਰਦਾ ਸੀ, ਮਾਰਦਾ ਕੀ ਸੀ, ਉਹ ਬੰਦਿਆਂ ਨੂੰ ਰਿਵਾਜ ਦਿੰਦਾ ਸੀਗਾ, ਤੇ ਜਿਹੜੇ ਕੈਪਟਨ ਹੁੰਦੇ ਸੀਗੇ ਨਾ ਸਾਹਮਣੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਕਿ ਫੀਲਡਰ ਕਿੱਥੇ ਲਾਉਣਾ ਤੇ ਬੋਲਰ ਕਿਹੜਾ ਲਾਉਣਾ।
ਜੀ। ਅੱਛਾ ਜੀ, ਸਮਝ ਨਹੀਂ ਆਉਂਦੀ ਸੀ।
ਹਾਂਜੀ, ਮੈਂ ਕਹਿੰਦਾ ਜੀ ਸਨਤ ਜੈਸੂਰੀਆ ਦਾ ਨਾਂ ਸੁਣ ਕੇ ਜਿਹੜਾ ਕ੍ਰਿਕਟ ਖੇਡਣ ਵਾਲਾ ਉਹ ਧੁੰਤ ਨਹੀਂ ਆ ਜਾਂਦੀ ਆ।
ਜੀ।
ਤਾਂ ਸਨਤ ਜੈਸੂਰੀਆ ਵਾਲਾ ਹਿਸਾਬ ਕਿਤਾਬ ਬਣਿਆ ਪਿਆ ਕਿ ਕੈਪਟਨ ਕਨਫਿਊਜ਼ ਹੈ ਕਿ ਮੈਂ ਫੀਲਡਰ ਲਾਵਾਂ ਕਿੱਥੇ, ਕਿਉਂਕਿ ਫੀਲਡਿੰਗ ਟਿਕ ਨਹੀਂ ਰਹੀ। ਆਹ ਹਾਲ ਹੋਇਆ ਪਿਆ।
ਜੀ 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 ਇਧਰਲੇ ਪਾਸੇ ਇੱਕ ਵੀਰ ਦਾ ਉੱਪਰ ਕਮੈਂਟ ਆਇਆ, ਕਹਿੰਦੇ ਕਿ ਜੀ ਹੈ ਤਾਂ ਥੋੜ੍ਹੇ ਜਿਹੇ ਭਾਰੀ ਨੇ ਕਹਿੰਦੇ ਭਾਜਪਾ ਵਾਲੇ, ਕਹਿੰਦੇ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਦੀ ਜਿੱਤ ਕਹਿੰਦੇ ਕਿ ਲਗਭਗ ਕਨਫਰਮ ਹੀ ਹੈ, ਪਰ ਸਮਝ ਨਹੀਂ ਆਉਂਦੀ ਕਹਿੰਦੇ ਕਿ ਇਹ ਤੋਂ ਬਾਅਦ Congress ਦਾ ਕੀ ਬਣੂ। ਬਈ ਉਹ Congress ਹੀ ਦੱਸੂ ਹੁਣ ਜਾਂ Congress ਹੀ ਜਾਣੇ ਕੀ ਬਣੂ ਉਹਨਾਂ ਦੇ ਤਾਂ।
ਨਹੀਂ ਨਹੀਂ, ਦੇਖੋ ਜਿੱਤ ਸਕਦੇ, ਚਲੋ ਉਹ ਜਿੱਤ ਹਾਰ ਤਾਂ ਹਾਲੇ ਚਾਰ ਫੇਜ਼ ਪਏ ਨੇ, ਪੰਜਾਹ ਕੁ ਫੀਸਦ ਕਹਿ ਲਓ ਕਿ ਇਲੈਕਸ਼ਨ ਜਿਹੜਾ ਉਹ ਡਨ ਹੋਇਆ, ਜਿੱਤ ਸਕਦੇ ਆ, ਕੋਈ ਚੱਕਰ ਨਹੀਂ।
ਜੀ
ਪਰ ਉਹ ਜਿੱਤ ਨਹੀਂ ਹੋਏਗੀ ਜਿਹੜੀ ਜਿੱਤ ਜਿਹਨੂੰ ਆਪਾਂ ਕਹਿੰਦੇ ਨੇ ਨਾ ਕਿ ਜੀਤੇ ਹੈ ਸ਼ਾਨ ਸੇ, ਇਹ ਤੇ ਜਿੱਤੇ ਆ ਸ਼ਾਨ ਨਾਲ, ਇਹ ਨਹੀਂ ਹੋਏਗਾ।
ਜੀ
ਇਹ ਇਹ ਗੱਲ ਤਾਂ ਤੁਸੀਂ ਐਂ ਕਰੋ ਕਿ ਲਿਖ ਕੇ ਰੱਖ ਲਓ ਕਿ ਏਡੀ ਉਹ ਜਿਹੜੀ ਕਹਿੰਦੇ ਨਾ ਚਾਰ ਸੌ ਕੇ ਪਾਰ ਫਲਾਂ ਫਲਾਂ ਫਲਾਂ, ਉਹ ਉਹਨਾਂ ਚੀਜ਼ਾਂ ਦੀ ਫੂਕ ਨਿਕਲ ਚੁੱਕੀ ਹੈ। ਹਜ਼ੂਰ ਮੈਨੂੰ ਦੱਸੋ, ਚਲੋ ਆਪਾਂ ਕਿਸੇ ਦੀ ਗੱਲ ਨਹੀਂ ਕੱਟਦੇ, ਹਰ ਇੱਕ ਵਿਚਾਰ ਦਾ ਆਪਾਂ ਕਦ ਕਦਰਦਾਨ ਬਣੀਏ ਤੇ ਠੀਕ ਆ। ਬਈ ਤੁਸੀਂ ਮੈਨੂੰ ਦੱਸੋ ਕਰਨਾਟਕ 'ਚ ਨੁਕਸਾਨ ਨਹੀਂ ਹੋਣ ਜਾ ਰਿਹਾ? ਦਿਲ ਤੇ ਹੱਥ ਰੱਖ ਲਓ।
ਜੀ
ਮਹਾਰਾਸ਼ਟਰ 'ਚ ਨੁਕਸਾਨ ਨਹੀਂ ਹੋਣ ਜਾ ਰਿਹਾ? ਨਿਤਿਨ ਗਡਕਰੀ ਸ਼ਾਇਦ ਹਾਰ ਜਾਵੇ। ਵਿਦਰਭ ਦੇ ਵਿੱਚ ਦੇਖ ਲਓ, ਮਰਾਠਵਾੜਾ 'ਚ ਦੇਖ ਲਓ ਕੀ ਬਣ ਰਿਹਾ ਉੱਥੇ। ਖੇਤਰੀ ਪਾਰਟੀਆਂ ਤੋੜ ਕੇ ਉਹਨਾਂ ਦੇ ਪ੍ਰੋਜੈਕਟ ਲਿਜਾ ਕੇ ਮਹਾਰਾਸ਼ਟਰ ਦੇ ਵਿੱਚ ਨੁਕਸਾਨ ਆ, ਕਰਨਾਟਕ ਦੇ ਵਿੱਚ ਨੁਕਸਾਨ ਹੈ, ਜਿੱਥੇ ਤੈਅ ਨੇ ਨੁਕਸਾਨ। Madhya Pradesh ਦੇ ਵਿੱਚ ਵੀ ਥੋੜ੍ਹਾ ਜਿਹਾ ਨੁਕਸਾਨ ਹੈ, ਰਾਜਸਥਾਨ 'ਚ ਵੀ ਨੁਕਸਾਨ ਹੈ, ਹਿੰਦੀ ਬੈਲਟ ਨੂੰ ਆ ਜਾਓ, ਯੂਪੀ 'ਚ ਵੀ ਨੁਕਸਾਨ ਆ। ਤਾਂ ਤੁਸੀਂ ਦੱਸੋ ਕਿ ਚਾਰ ਸੌ ਜਾਂ ਸਾਢੇ ਤਿੰਨ ਸੌ ਕਿੱਥੋਂ ਆਉਣੀ, ਕਿੱਥੋਂ ਆ? ਜਾਂ ਤੇ ਇਹ ਆ ਕਿ ਵਿੱਚ ਸ੍ਰੀਲੰਕਾ ਦੀਆਂ, ਮਾਲਦੀਵ ਵਗੈਰਾ ਦੀਆਂ ਇਹਨਾਂ ਦੀਆਂ ਸਾਰਿਆਂ ਦੀਆਂ ਸੀਟਾਂ ਸ਼ਾਮਲ ਕਰ ਲਓ, ਫਿਰ ਤੇ ਭਾਵੇਂ ਪੰਜ ਸੱਤ ਸੌ ਆ ਜਾਣ
ਜੀ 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 ਬਿਲਕੁਲ ਬਿਲਕੁਲ, ਨੁਕਸਾਨ ਤੋਂ ਬਿਨਾਂ ਫਾਇਦਾ ਕਿੱਥੇ ਹੈ ਵੀ ਤਾਂ ਕਨਫਰਮ ਹੋ ਜਾਏ ਨਾ।
ਉੱਥੇ ਜਾ ਕੇ ਖਿਲਾਰ ਕਿੱਥੇ। ਬਿਲਕੁਲ ਗਾਂਹ ਇਲੈਕਸ਼ਨ ਇੱਧਰ ਨੂੰ ਚੜ੍ਹਨਾ, ਦਿੱਲੀ, ਹਰਿਆਣਾ, ਪੰਜਾਬ, ਛੋਟੇ ਰਾਜਾਂ ਨੂੰ। ਵੈਸੇ ਪੰਜਾਬ ਛੋਟੇ ਰਾਜਾਂ 'ਚ ਆ ਗਿਆ, ਵੀ ਇੱਕ ਇਤਿਹਾਸ ਦਾ ਦੁਖਾਂਤ ਵੇਖੋ।
ਜੀ
ਤਾਂ ਮਤਲਬ ਕਿ ਇੱਥੇ ਦੱਸੋ ਕਿੱਥੇ ਭਾਜਪਾ ਖੜਦੀ ਪਈ ਆ? ਦੱਸੋ ਦਿੱਲੀ 'ਚ ਕਲੀਨ ਸਵੀਪ ਕਰੂਗੀ? ਕਿੱਥੇ ਕਿੱਥੇ ਕਲੀਨ ਸਵੀਪ ਹਰਿਆਣੇ 'ਚ ਕਰ ਜੂ ਕਿ ਪੰਜਾਬ 'ਚ ਕਰ ਜੂ ਕਿ ਹਿਮਾਚਲ 'ਚ ਕਰ ਜੂ? ਦੱਸੋ ਤੁਸੀਂ। ਇਕੱਲਾ ਲੈ ਦੇ ਕੇ ਬਚਿਆ ਕੀ ਆ? ਕੋਲ ਯੂਪੀ ਆ, ਤੇ ਯੂਪੀ ਦੇ ਵਿੱਚ ਵੀ ਤੁਸੀਂ ਇਹ ਦੇਖੋ ਕਿ ਮਾਇਆਵਤੀ ਨੂੰ ਰਾਤੋਂ ਰਾਤ ਉਮੀਦਵਾਰ ਬਦਲਾਉਣੇ ਪੈ ਰਹੇ ਆ ਤੇ ਆਪਣਾ ਭਤੀਜਾ ਕਹਿਣਾ ਪੈ ਰਿਹਾ ਕਿ ਅਕਲੋਂ ਕੱਚਾ, ਕਾਚਾ ਬਦਾਮ ਕਾਚਾ ਬਦਾਮ।
ਜੀ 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 ਮਨਦੀਪ ਸਿੰਘ ਜੀ ਧੰਨਵਾਦ ਸੀ ਕੰਟਰੀਬਿਊਟ ਕੀਤਾ। ਨਾਲ ਹੀ ਪਾਰਲੇ ਜੀ ਹੈ ਜੀ ਇੱਕ ਆਈਡੀ, ਤਾਂ ਉਹ ਕਹਿੰਦੇ ਕਿ ਗੁਜਰਾਤ ਦੇ ਵਿੱਚ ਸਾਡੇ ਰਿਲੇਟਿਵ ਰਹਿੰਦੇ ਆ, ਉਹ ਕਹਿੰਦੇ ਕਿ ਵੋਟ ਹੀ ਨਹੀਂ ਪਾਈ, ਕਿਉਂਕਿ ਜਿਹੜੇ ਐਂਟੀ ਭਾਜਪਾ ਨੇ, ਭਾਵ ਕਿ ਦੂਜੇ ਤਰ੍ਹਾਂ, ਉਹ ਵੀ ਕਹਿੰਦੇ ਕਿ ਇਹਨਾਂ ਦੇ ਸਲੀਪਰ ਨੇ ਕਹਿੰਦੇ ਕਿ ਬਾਈ।
ਨਹੀਂ, ਬਿਲਕੁਲ। ਉੱਥੇ ਗੁਜਰਾਤ ਦੇ ਵਿੱਚ ਕੀ ਹੈ ਕਿ ਮੈਂ ਕਹਿੰਦਾ ਕਿ ਗੁਜਰਾਤ ਦੇ ਵਿੱਚ ਸੋਲਿਡ ਹੈ ਇਹਨਾਂ ਦੀ, ਯੂਪੀ ਨਾਲੋਂ ਵੀ ਸੋਲਿਡ ਹੈ ਜ਼ਮੀਨ, ਉੱਥੋਂ ਨਹੀਂ ਹਿੱਲੇਗੀ।
ਜੀ
ਹਾਂ, ਤੁਸੀਂ ਇਹ ਜ਼ਰੂਰ ਨੋਟ ਕਰਿਓ ਕਿ ਇੱਕ ਅੱਧਾ ਝਟਕਾ ਲੱਗ ਸਕਦਾ ਤੇ ਜਾਂ ਜਿਹੜਾ ਵੋਟ ਪਰਸੈਂਟੇਜ ਹੈ ਨਾ, ਉਹ ਡਿੱਗੇਗਾ। ਹਾਂ, ਵੋਟ ਇਹਨਾਂ ਕੋਲ ਇੰਨਾ ਹੈ ਉੱਥੇ ਗੁਜਰਾਤ ਦੇ ਵਿੱਚ, ਚੜ੍ਹਤ ਇੰਨੀ ਹੈ। ਜਿਹੜੀ ਗੱਲ ਯਾਰ ਹੈ ਤਾਂ ਹੈ, ਮੈਂ ਮੰਨਦਾ ਕਿ ਗੁਜਰਾਤ ਦੇ ਵਿੱਚ ਹਿੱਲਣ ਵਾਲੇ ਨਹੀਂ ਹੈ, ਪਰ ਬਿਲਕੁਲ ਡੈਫੀਨੇਟਲੀ ਇਹਨਾਂ ਦੀ ਗੱਲ ਜਿਹੜੀ ਹੈ ਉਹ ਗੌਰ ਕਰਨ ਵਾਲੀ ਆ, ਕਾਬਲੇ ਗੌਰ ਆ ਕਿ ਵੋਟ ਸ਼ੇਅਰ ਜਿਹੜਾ ਉਹ ਘਟ ਸਕਦਾ, ਪਰ ਸੀਟਾਂ ਨਹੀਂ ਇੰਨੀਆਂ ਘਟਣਗੀਆਂ, ਇਹ ਮੇਰਾ ਮੰਨਣਾ ਹੈ ਵਿਅਕਤੀਗਤ ਤੌਰ ਤੇ। ਸੁਣਦੇ ਰਹੀਦਾ, ਆਪਾਂ ਕਿਹੜਾ ਕੋਈ ਉੱਥੇ ਘੁੰਮਦੇ ਆ, ਬਹੁਤ ਕੁਝ ਸੁਣੀਦਾ, ਸਿਆਣੇ ਬੰਦੇ ਜਿਹੜੇ ਉੱਥੇ ਕਵਰ ਕਰਦੇ ਆ ਉਹਨਾਂ ਨੂੰ ਸੁਣੀਦਾ ਧਿਆਨ ਨਾਲ।
ਜੀ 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 ਜੀ।